ਇੰਸਟਾਗ੍ਰਾਮ, ਫੇਸਬੁੱਕ। ਭਰਾਓ, ਆ ਜਿਹੜੀ ਤੁਸੀਂ ਹੁਣ ਸਕਰੀਨ ਤੇ ਮੇਰੇ ਫੋਟੋ ਪਹਿਲੋਂ ਵੇਖਦੇ ਜੇ ਪਏ, ਇਹ ਇੱਕ ਹੈਗਾ ਸਰਦਾਰ ਬੇਅੰਤ ਸਿੰਘ ਦਾ ਪੁੱਤਰ ਸਰਬਜੀਤ ਸਿੰਘ ਤੇ ਦੂਜੇ ਪਾਸੇ ਹੈਗਾ ਹੈ ਕਰਮਜੀਤ ਅਨਮੋਲ ਵੱਜਦਾ ਆ, ਜਿਹੜਾ ਫਿਲਮਾਂ ਫੁਲਮਾਂ 'ਚ ਕੰਮ ਕਰਦਾ। ਇਹ ਹੁਣ ਦੋਵਾਂ ਦੀਆਂ ਫੋਟੋ ਨੇ, ਤੁਸੀਂ ਦੇਖ ਸਕਦੇ ਹੋ, ਠੀਕ ਆ। ਹੁਣ ਫਰੀਦਕੋਟ ਵਾਲਿਆਂ ਨੂੰ ਇਹ ਬੇਨਤੀ ਹੈ ਵੀ ਤੁਸੀਂ ਵੋਟਾਂ ਸ਼ਹੀਦ ਪਰਿਵਾਰ ਨੂੰ ਪਾਉਣੀਆਂ ਨੇ ਕਿ ਨਚਾਰਾਂ ਨੂੰ ਪਾਉਣੀਆਂ ਨੇ? ਵੀ ਜੇ ਤਾਂ ਤੁਸੀਂ ਆਪਦੇ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ, ਚੰਗੇ ਰਸਤੇ ਲਾਉਣਾ, ਚੰਗੀ ਗੁਰਵਿਦਿਆ ਦੇਣੀ ਹੈ, ਤੇ ਫਿਰ ਸਰਬਜੀਤ ਨੂੰ, ਬੇਅੰਤ ਸਿੰਘ ਦੇ ਸ਼ਹੀਦ ਦੇ ਪੁੱਤਰ ਨੂੰ ਅੱਗੇ ਲੈ ਆਓ ਵੋਟਾਂ ਪਾ ਕੇ। ਕਿਉਂ? ਦੇਖੋ, ਬੇਅੰਤ ਸਿੰਘ ਇੱਕ ਉਹ ਚੀਜ਼ ਸੀ, ਪੁਲਿਸ ਦੇ ਵਿੱਚ ਭਰਤੀ ਸੀ ਤੇ ਜਦੋਂ ਹਰਿਮੰਦਰ ਸਾਹਿਬ ਗਿਆ ਤਾਂ ਉਹਨੇ ਜਾ ਕੇ ਵੇਖਿਆ ਵੀ ਸਾਰਾ ਢਾਹ ਕੇ ਢੇਰੀ ਕੀਤਾ ਪਿਆ, ਤੇ ਉਹਨੇ ਫਿਰ ਨਾ ਤਾਂ ਆਪਦੇ ਜਵਾਕਾਂ ਦੀ ਪਰਵਾਹ ਕੀਤੀ ਤੇ ਨਾ ਉਹਨੇ ਕਿਸੇ ਦੀ ਪਰਵਾਹ ਕੀਤੀ। ਉਹਨੇ ਇੱਕ ਆਪਦੇ ਪਿਓ ਦਾ ਘਰ ਵੇਖਿਆ, ਸਾਰਾ ਢਾਹ ਕੇ ਢੇਰੀ ਗੋਲੀਆਂ ਨਾਲ ਛਾਨਣੀ ਛਾਨਣੀ ਕੀਤਾ ਪਿਆ, ਤੇ ਫਿਰ ਉਹਨੇ ਪਾੜ ਦਿੱਤੀ ਦੋਵਾਂ ਨੇ, ਇੰਦਰਾ ਗਾਂਧੀ। ਤੇ ਕਰਤੂਤਾਂ ਸੀ ਅਕਾਲੀਆਂ ਦੀਆਂ, ਇਹਨਾਂ ਰਲ ਕੇ ਸਾਰਿਆਂ ਨੇ ਗੇਮ ਕੀਤੀ ਸੀ। ਇਹ ਗੱਲ ਨਹੀਂ ਸੀ ਜਿਹਨਾਂ ਰਲ ਕੇ ਗੇਮ ਕੀਤੀ ਸੀ ਵੀ ਇਹ ਹਰਿਮੰਦਰ ਸਾਹਿਬ ਤੇ ਕਬਜ਼ਾ ਕਰੇਗਾ ਤੇ ਸਾਨੂੰ ਵੀ ਇੱਥੋਂ ਕੱਢੇਗਾ। ਅਕਾਲੀਆਂ ਦੀ ਇਹ ਸੋਚ ਸੀ, ਤੇ ਹੋਵੇ ਨਾ ਤੇ ਬਦਨਾਮੀ ਇਹਦੀ ਹੋ ਜਾਏਗੀ ਇੰਦਰਾ ਗਾਂਧੀ ਦੀ, ਤੇ ਸੰਤ ਭਿੰਡਰਾਂ ਵਾਲੇ ਮਾਰੇ ਜਾਣਗੇ ਤੇ ਸਾਡੀ ਹੋ ਜਾਏਗੀ ਬੱਲੇ ਬੱਲੇ। ਜਿੱਥੋਂ ਵਿਰਸਾ ਸਿੰਘ ਵਲਟੋਹਾ ਹੱਥ ਖੜੇ ਕਰਕੇ ਨਿਕਲਿਆ ਸੀ, ਜਿੱਥੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਬਰਾਬਰ ਜਿਹੜੇ ਆਂਦੇ ਨੇ ਅਸੀਂ ਸਿੱਖ ਪੰਥ ਸਿੱਖ ਪੰਥ, ਜਿਨ੍ਹਾਂ ਨੇ ਆਪਦਾ ਬੰਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਬਰਾਬਰ ਖਿਲਾਰਿਆ, ਉਹ ਆ ਸਮਝੀ ਗੱਲ। ਤਾਂ ਜਦੋਂ ਹਰਿਮੰਦਰ ਸਾਹਿਬ ਛਾਨਣੀ ਹੋਇਆ ਵੇਖਿਆ, ਤੇ ਫਿਰ ਉਹਨੇ ਆਪਦੇ ਇਹ 7 ਸਾਲ ਦਾ ਆਪਦੇ ਮੂੰਹ ਆਂਦਾ ਮੈਂ 7 ਸਾਲ ਦਾ, ਇਹਨਾਂ ਪਰਵਾਹ ਨਹੀਂ ਕੀਤੀ, ਇਹ ਮਾਰਿਆ ਗਿਆ। ਛੋਟੇ ਛੋਟੇ ਬੱਚੇ ਸੀ, ਇਹਨਾਂ ਨੂੰ ਤਸੀਹੇ ਦਿੱਤੇ ਪਰਿਵਾਰ ਨੂੰ, ਇਹਦੀ ਮਾਤਾ ਨੂੰ, ਉਹਨਾਂ ਸਾਰਿਆਂ ਨੂੰ, ਠੀਕ ਹੈ ਜੀ। ਤਾਂ ਅੱਜ ਵੀ ਉਹਦੇ ਕੋਲੇ ਆਪਦੇ ਬਾਪ ਦੀਆਂ ਵਰਦੀਆਂ ਪੁਲਿਸ ਵਾਲੀਆਂ ਪਈਆਂ ਨੇ, ਬੇਅੰਤ ਸਿੰਘ ਦੀਆਂ, ਠੀਕ ਹੈ। ਤੇ ਸ਼ਹੀਦ ਪਰਿਵਾਰ ਤਾਂ ਸਾਰੇ ਹੀ ਆਂਦੇ ਨੇ, ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ, ਜਦੋਂ ਵੋਟਾਂ ਆ ਜਾਂਦੀਆਂ ਨਾ ਉਦੋਂ ਸਾਰੇ ਆਂਦੇ ਨੇ ਮੈਂ ਪੰਥਕ, ਮੈਂ ਪੰਥਕ, ਮੈਂ ਪੰਥਕ ਹਾਂ।
ਵਿਰਸਾ ਵਲਟੋਹਾ ਦਾ ਮੈਂ ਬੜਾ ਪੰਥਕ ਹਾਂ, ਹੱਥ ਖੜੇ ਕਰਕੇ ਨਿਕਲਿਆ, ਅਰਬਾਂ ਕਿੱਲੇ ਜ਼ਮੀਨ ਬਣਾ ਲਈ, ਉਹਦਾ ਮੈਂ ਪੰਥਕ ਹਾਂ। ਸੁਖਬੀਰ ਬਾਦਲਾਂ ਦਾ, ਮੇਰਾ ਪਿਓ 16 ਸਾਲ ਅੰਦਰ ਰਿਹਾ, ਉਹਦੀ ਵੀਡੀਓ ਤਾਂ ਸੁਣੀ ਹੋਣੀ ਸਾਰਿਆਂ ਨੇ, 16 ਸਾਲ ਅੰਦਰ ਰਿਹਾ ਤੇ ਉਹ ਸਾਡਾ ਬੁੱਢਾ ਹੀ ਬੰਦੀ ਸਿੰਘਾਂ ਚ ਆਉਂਦਾ, ਤੇ ਜਿਹਦੇ ਬਾਦਲ ਸਾਹਿਬ ਨੇ ਹਜ਼ਾਰਾਂ ਏਕੜ ਜ਼ਮੀਨ ਬਣਾ ਲਈ, ਟਰਾਂਸਪੋਰਟ ਮਹਿਕਮੇ ਦੇ ਮਾਲਕ ਬਣ ਗਏ, ਉਹਦਾ ਮੈਂ ਵੀ ਸ਼ਹੀਦ ਪਰਿਵਾਰ ਨਹੀਂ। ਅਸਲ ਆਹ ਹੈ, ਅਸਲ ਉਹ ਨੇ ਜਿਨ੍ਹਾਂ ਦੇ ਘਰਾਂ 'ਚ ਘਾਹ ਉੱਗਿਆ, ਤੇ ਅਸਲ ਇਹ ਨੇ ਜਿਨ੍ਹਾਂ ਨੇ ਉੱਥੇ ਵੱਟਾ ਲਿਆ। ਠੀਕ ਹੈ। ਤੇ ਹੁਣ ਅਗਲੀ ਗੱਲ ਤੇ ਆ ਜਾਓ ਵੀ ਜੇ ਤੁਸੀਂ ਵੋਟਾਂ ਪਾਉਣੀਆਂ ਇਹਨਾਂ ਨਚਾਰਾਂ ਨੂੰ, ਕਦੇ ਇਹ ਬਣ ਗਈਆਂ ਤਪਲੇ ਕੁੱਟਣ ਵਾਲੀਆਂ, ਕਦੇ ਬਣ ਗਈਆਂ ਨਕਲੀ, ਕਦੇ ਨਕਲੀ ਨਲਕੇ ਪੱਟਣ ਵਾਲੇ ਬਣ ਗਏ। ਇਹ ਤੁਹਾਡੇ ਪੁੱਤਰਾਂ ਨੂੰ ਸੇਧ ਨਹੀਂ ਦੇ ਸਕਦੇ। ਇਹ ਤੁਹਾਡੇ ਪੁੱਤਰਾਂ ਨੂੰ ਹਥਿਆਰ ਪ੍ਰਮੋਟ, ਨਸ਼ਾ ਪ੍ਰਮੋਟ, ਇਹ ਚੀਜ਼ਾਂ ਕਰਾਉਣਗੇ ਤੇ ਤੁਹਾਡੇ ਜਵਾਕਾਂ ਨੂੰ ਬਚਾਉਣਗੇ ਨਹੀਂ। ਅੰਮ੍ਰਿਤਪਾਲ ਆਇਆ, ਪ੍ਰਚਾਰ ਕੀਤਾ, ਮੇਰਾ ਇੱਕ ਮੁੰਡਾ ਇੱਕ ਭਣੇਵਾਂ ਦੋਵੇਂ ਸ਼ਰਾਬ ਪੀਂਦੇ, ਬੀੜਾ ਵੀ ਲਾਉਂਦੇ ਸੀ, ਉਹਦੀਆਂ ਵੀਡੀਓ ਸੁਣ ਸੁਣ ਕੇ ਤੋਂ ਛੱਡ ਗਏ ਨੇ, ਬਿਲਕੁਲ ਸਹੀ ਨੇ ਅਗਲੇ। ਹੋਰ ਬੜੇ ਮੁੰਡੇ ਚਿੱਟੇ ਤੋਂ ਮੈਂ ਆਪ ਬਚਵਾਇਆ ਇਹਨਾਂ ਦੇ ਕੋਲ ਘੱਲ ਕੇ, ਬਿਲਕੁਲ ਸਹੀ ਨੇ, ਮਹਾਰਾਜ ਦੀ ਬਾਣੀ ਨਾਲ ਜੋੜੇ ਨੇ। ਤੇ ਉਹ ਚੀਜ਼ ਹੀ ਸਰਬਜੀਤ, ਸਰਬਜੀਤ ਨੂੰ ਵੋਟਾਂ ਵੱਧ ਤੋਂ ਵੱਧ ਪਾਓ, ਪਾ ਕੇ ਜਿਤਾਓ, ਜਿਤਾ ਕੇ ਵੇਖੋ ਉੱਥੇ ਇੰਦਰਾ ਗਾਂਧੀ ਦਾ ਪੋਤਰਾ ਰਾਹੁਲ ਗਾਂਧੀ ਤੇ ਉੱਥੇ ਬੇਅੰਤ ਸਿੰਘ ਦਾ ਪੁੱਤਰ ਜਦੋਂ ਸਾਹਮਣੇ ਬੈਠੇ ਹੋਣਗੇ ਨਾ, ਅੱਖਾਂ 'ਚ ਅੱਖਾਂ ਪਾ ਕੇ, ਫਿਰ ਪਤਾ ਲੱਗਦਾ। ਸਮਝ ਗਏ ਗੱਲ? ਪਰ ਡੋਰ ਕਹਿੰਦੇ ਆ ਤੁਹਾਡੇ ਹੱਥ। ਤੇ ਆ ਜਿਹੜੇ ਨਕਲੀ ਫਿਰਦੇ ਨੇ ਨਾ ਝਾੜੂ ਵਾਲੇ, ਬਾਕੀ ਤੁਹਾਡੇ ਨਾਲ ਫਰੀਦਕੋਟ ਵਾਲਿਆਂ ਨੇ ਇੱਕ ਹੋਰ ਵੱਡੀ ਗੱਦਾਰੀ ਕੀਤੀ, ਜਿਹੜਾ ਇਹ ਹੈਗਾ ਹੈ ਅਨਮੋਲ, ਕਰਮਜੀਤ ਅਨਮੋਲ, ਇਹ ਮਰਾਸੀ ਹੈ ਜਾਤ ਦਾ, ਕੁਲਦੀਪ ਮਾਣਕ ਦਾ ਭਣੇਵਾਂ, ਠੀਕ ਆ। ਤਾਂ ਇਹਨਾਂ ਨੇ ਸਰਟੀਫਿਕੇਟ ਜਾਅਲੀ ਬਣਾ ਕੇ ਪਹਿਲਾਂ ਸੰਗਰੂਰ ਤੋਂ ਖਿਲਾਰੂ ਸੀ, ਫਿਰ ਇਹਨਾਂ ਫਰੀਦਕੋਟ ਤੋਂ ਖਿਲਾਰਤਾ ਵੀ ਸੰਗਰੂਰ ਦੇ ਵਿੱਚ ਸੁਖਪਾਲ ਖਾਰੇ ਨੇ ਆ ਜਾਣਾ ਤੇ ਆ ਜਾਣਾ ਦੂਜੇ ਨੇ ਆਪਣੇ ਨੇ ਸਿਮਰਜੀਤ ਮਾਨ ਨੇ, ਤੇ ਤੂੰ ਫਰੀਦਕੋਟ ਚਲਾ ਜਾ, ਕਿਉਂਕਿ ਫਰੀਦਕੋਟ ਦੇ ਲੋਕਾਂ ਨੂੰ ਨਹੀਂ ਪਤਾ ਲੱਗਣਾ ਇੰਨਾ। ਤੇ ਇਹ ਤਾਂ ਨਹੀਂ ਪਤਾ ਵੀ ਫਰੀਦਕੋਟ ਦੇ ਵਿੱਚ ਦਲਿਤ ਉਦੋਂ ਵੀ ਜ਼ਿਆਦਾ ਬੈਠੇ ਨੇ। ਉਹਨੇ ਪੱਟ ਕੇ ਸਾਰਾ ਸਬੂਤ ਲੈ ਆਂਦਾ ਕੱਲਾ ਕੱਲਾ। ਉਹ ਲੋਕਾਂ ਨੂੰ ਇਹ ਵੀ ਇਹਦੇ ਤੇ ਕਾਰਵਾਈ ਕਰਾਓ, ਤੁਹਾਡਾ ਗਰੀਬਾਂ ਦਾ ਹੱਕ ਮਾਰਦਾ, ਤੇ ਤੁਸੀਂ ਇਹਨਾਂ ਲੋਕਾਂ ਤੋਂ ਸਪੋਰਟ ਭਾਲਦੇ, ਇਹਨਾਂ ਲੋਕਾਂ ਤੋਂ ਮਦਦ ਭਾਲਦੇ ਆ। ਬਿਲਕੁਲ ਲੋਕਾਂ ਨੂੰ ਅਪੀਲ ਏ, ਸਰਬਜੀਤ ਸਿੰਘ ਖਾਲਸੇ ਨੂੰ ਵੋਟ ਪਾਓ। ਤੁਹਾਡੇ ਬੱਚਿਆਂ ਦਾ ਭਵਿੱਖ, ਤੁਹਾਡੀਆਂ ਧੀਆਂ ਭੈਣਾਂ ਦਾ ਭਵਿੱਖ ਨਾ ਬਚੇ ਤਾਂ ਮੈਨੂੰ ਕਹਿ ਦਿਆ। ਸਿੱਖ ਕੌਮ ਜਿਹੜੀ ਨਾ ਵੇਖੋ, ਮੈਂ ਬੇਨਤੀ ਕਰਦਾ, ਸਿੱਖ ਕੌਮ ਧੀ ਭੈਣ ਦੇ ਗਰੀਬ ਤੇ ਕਿਤੇ ਵੀ ਜ਼ੁਲਮ ਹੁੰਦਾ ਹੋਵੇ ਉੱਥੇ ਖੜ ਜਾਣਗੇ ਜਾ ਕੇ।
ਵੀ ਇਹ ਬਿਲਕੁਲ ਗਲਤ ਕੰਮ ਹੈ, ਸਮਝ ਗਏ ਗੱਲ? ਤਾਂ ਤੁਹਾਨੂੰ ਸਾਡੀ ਅਪੀਲ ਹੈ ਕਿ ਆਪਣੀਆਂ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਨੇ, ਵੋਟਾਂ ਪੈ ਗਏ ਆਪਣੇ ਸਰਬਜੀਤ ਵੀ ਜਿੱਤ ਜਾਣਾ, ਅੰਮ੍ਰਿਤਪਾਲ ਵੀ ਜਿੱਤ ਜਾਣਾ, ਤੇ ਸਿਮਰਨਜੀਤ ਮਾਨ ਦੀ ਤਾਂ ਮੈਂ ਚਲੋ ਹੁਣ ਗੱਲ ਨਹੀਂ ਕਰਦਾ, ਕੰਮ ਉਹਨੇ ਵੀ ਬੜਾ ਘਟੀਆ ਕੀਤਾ ਸਿਮਰਨਜੀਤ ਮਾਨ ਨੇ ਵੀ। ਵੇਖੋ ਜੇ ਅਸੀਂ ਆਣੇ ਨਾ ਅਸੀਂ ਪੰਥਕ ਹਾਂ, ਪੰਥਕ ਹਾਂ, ਜੇ ਸਾਨੂੰ ਢਿੱਡ ਦਾ ਲਾਲਚ ਨਹੀਂ, ਸਾਨੂੰ ਲਾਲਚ ਨਹੀਂ ਕਿਸੇ ਗੱਲ ਦਾ, ਤੇ ਫਿਰ ਸਾਨੂੰ ਫਾਇਦਾ ਕੋਈ ਨਹੀਂ ਗਾ। ਆ ਭਾਈ ਸਿਮਰਨਜੀਤ ਮਾਨ ਨੇ ਵੀ ਇੱਕ ਬੰਦਾ ਖਿਲਾਰਿਆ ਉੱਥੇ ਸਰਬਜੀਤ ਦੇ ਬਰਾਬਰ। ਕਿੱਡੀ ਵੇਖੋ ਨਮੋਸ਼ੀ ਵਾਲੀ ਗੱਲ ਹੈ, ਕਿੱਡੀ ਨਮੋਸ਼ੀ ਵਾਲੀ ਗੱਲ ਹੈ। ਨਹੀਂ ਬਣਦਾ ਸੀ ਨਾ, ਕਦੇ ਨਹੀਂ ਸੀ ਬਣਦਾ। ਜੇ ਅਸੀਂ ਆਣੇ ਨਾ ਅਸੀਂ ਲੋਕਾਂ ਦੀ ਸੇਵਾ ਕਰਨੀ ਲੋਕਾਂ ਦੀ, ਤੇ ਫਿਰ ਸਰਬਜੀਤ ਵੀ ਤੁਹਾਡੇ ਨਾਲ ਹੀ ਸੀ। ਉਹ ਵੀ ਸਾਡਾ ਜਿਹੜਾ ਗੁਰੂ ਸਾਹਿਬ ਏ, ਉਹਨੇ ਤਾਂ ਨਹੀਂ ਪਾਰਟੀਆਂ ਬਣਾਈਆਂ ਵੀ ਅਕਾਲੀ ਦਲ ਆ, ਫਲਾਨਾ ਦਲ ਆ, ਢੀਂਕੜਾ ਦਲ ਆ, ਔਂਕੜਾ ਦਲ, ਉਹਨੇ ਤਾਂ ਨਹੀਂ ਬਣਾਇਆ। ਨਾ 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 ਨਾ, ਉਹਨੇ ਤਾਂ ਬੰਦਾ ਸਾਜਿਆ, ਬੰਦਾ ਸਾਜ ਕੇ ਭੇਜਤਾ। ਪਰ ਅਸੀਂ, ਮੈਂ ਅਕਾਲੀ ਦਲ, ਮੈਂ ਫਲਾਨਾ, ਮੈਂ ਅੰਮ੍ਰਿਤਸਰ ਅਕਾਲੀ, ਮੈਂ ਫਲਾਨੇ ਅਕਾਲੀ। ਸਿਮਰਨਜੀਤ ਮਾਨ ਨੂੰ ਉਦੋਂ ਵੱਡੀ ਗੱਦਾਰੀ ਕੀਤੀ ਉਹਨਾਂ ਨੇ। ਮੈਂ ਉਹਦੀ ਵੀਡੀਓ ਸੁਣਦਾ ਪਿਆ ਸੀ, ਉਹਦਾ ਮੈਨੂੰ ਸਿਰਫ ਇਹ ਵਰਤਦਾ ਹੀ ਸੀ, ਕੋਈ ਪੈਸਾ ਨਹੀਂ ਤੇ ਕੋਈ ਧੇਲਾ ਨਹੀਂ। ਇਹਦਾ ਬਿਲਕੁਲ ਸਿਮਰਨਜੀਤ ਮਾਨ ਦਾ ਪੱਕਾ ਹੈ ਨਾ, ਸਾਡੇ ਇੱਥੋਂ ਫਿਰੋਜ਼ਪੁਰ ਤੋਂ ਟਿਕਟ ਦਿੰਦਾ ਸੀ, ਇਹਦਾ ਟਿਕਟ ਵੇਰ ਕੇ ਸੁੱਟਦਾ ਅਗਲੇ ਲਈ ਵੀ ਆਹ ਟਿਕਟ ਲੈ ਲਾ, ਜਿੱਤਣਾ ਜਿੱਤ ਜੀ, ਨਹੀਂ ਜਿੱਤਿਆਗਾ ਨਾ ਜੀ, ਮੇਰੇ ਕੋਲੇ ਕੋਈ ਖਰਚਾ ਨਹੀਂ, ਕੋਈ ਫੰਡ ਨਹੀਂ, ਕੋਈ ਕੁਛ ਨਹੀਂ। ਸਿਮਰਜੀਤ ਉਹ ਚੀਜ਼ ਹੈ, ਆਸ ਨਹੀਂ ਹੈਗੀ। 13 ਦੇ 13 ਜਿੱਤੇ ਸੀ ਤੇ ਸੰਭਾਲਿਆ ਨਹੀਂ ਗਿਆ ਮੌਕਾ। ਅਸੀਂ ਤਾਂ ਹੋਣਾ ਨੇ ਹੁਣ ਵੀ ਜਿੱਤ ਜਾਣਾ ਨੇ, ਪਰ ਹੁਣ ਵੀ ਮੌਕਾ ਸੰਭਾਲ ਲੈਣ, ਕਦੇ ਟੁੰਡੂ ਨਾ ਪਾ ਕੇ ਬਹਿ ਜਾਣ। ਸਰਕਾਰ ਨੇ, ਸੈਂਟਰ ਸਰਕਾਰ ਨੇ ਟੁੰਡੂ ਇਹਨਾਂ ਨਾਲ ਪਾਉਣਾ ਹੀ ਪਾਉਣਾ ਹੈ। ਉਹਨਾਂ ਛੋਟੀ ਸ੍ਰੀ ਸਾਹਿਬ ਲਿਜਾਣ ਤੋਂ ਵੀ ਰੋਕਣਾ ਅੰਦਰ, ਵੀ ਇਹ ਛੋਟੇ ਸ੍ਰੀ ਸਾਹਿਬ ਤੋਂ ਵੀ ਇਹਨਾਂ ਨੂੰ ਰੋਕੋ, ਤੇ ਇਹਨਾਂ ਨੇ ਜਾਣਾ ਨਹੀਂ, ਨਾ ਇਹ ਸਹੁੰ ਚੁੱਕਣ ਤੇ ਨਾ ਕੋਈ ਕੰਮ ਹੋਵੇ। ਹੁਣ ਵੀ ਦੁਸ਼ਮਣਾਂ ਦੇ ਫੇਸ ਉੱਡੇ ਪੈਣੇ। ਸਰਬਜੀਤ ਦੀ ਰੈਲੀ ਨਿਕਲੀ, ਰੋਡ ਸ਼ੋਅ, ਤਾਂ ਰੁਪਈਆ ਤਾਂ ਕੀ ਸੁੱਟ ਦਈਏ ਤਾਂ ਤੇ ਥੱਲੇ ਨਹੀਂ ਡਿੱਗਦਾ ਸੀ ਧਰਤੀ ਜਾ ਕੇ, ਇੰਨਾ ਮੁਲਕ ਸੀ। ਸੱਚੇ ਦਿਲੋਂ ਲੋਕ ਚਾਹੁੰਦੇ ਨੇ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਮਿੱਤੂ ਗਗਨ ਨੂੰ ਚਾਹ ਦਾ ਗਲਾਸ ਹੀ ਬਣਾ ਦੇਵੇ।
ਅਸੀਂ ਚੱਲੇ ਹਾਂ।
ਕਿੱਥੇ ਕਾਹਤੇ ਚਲੇ ਜੀ? ਚੱਲ ਫਿਰ ਮੈਂ ਵੀ ਚੱਲਦਾ।